ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਪੂਰੇ punjab ਦੇ ਵਿੱਚ ਜਿਹੜੇ ਧੂਮਧਾਮ ਨਾਲ ਮਨਾਇਆ ਜਾਂਦਾ। ਹਰ ਸ਼ਹਿਰ, ਹਰ ਗਲੀ ਦੇ ਵਿੱਚ ਕਿਸੇ ਨਾ ਕਿਸੇ ਵਿਧਾਇਕ ਜਾਂ ਫਿਰ ਮੰਤਰੀ ਦੇ ਵੱਲੋਂ ਜਿਹੜਾ ਆ ਝੰਡਾ ਵੀ ਲਹਿਰਾਇਆ ਜਾਂਦਾ। ਤਾਂ ਇਸੇ ਚੀਜ਼ ਨੂੰ ਦੇਖਦੇ ਹੋਇਆ punjab ਪੁਲਿਸ ਹਮੇਸ਼ਾ ਹੀ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੀ ਹੈ ਸਤਰਕ ਰਹਿੰਦੀ ਹੈ। ਉਹਨਾਂ ਦੇ ਵੱਲੋਂ ਜਿਹੜੇ ਆ ਸਖਤ ਪ੍ਰਬੰਧ ਕੀਤੇ ਜਾਂਦੇ ਨੇ। ਤਾਂ ਗੱਲ ਕੀਤੀ ਜਾਵੇ ਤਾਂ Barnala ਦੇ, ਤਾਂ Barnala ਦੇ ਵਿੱਚ ਐਸਐਸਪੀ ਦੇ ਵੱਲੋਂ ਜਿਹੜੇ ਆ ਸਖਤ ਪ੍ਰਬੰਧ ਕੀਤੇ ਗਏ ਨੇ ਔਰ ਹਾਈਟੈਕ ਜਿਹੜਾ ਨਾਕਾ ਲਗਾ ਕੇ ਹਰ ਵਾਹਨ ਦੀ ਚੈਕਿੰਗ ਕੀਤੀ ਗਈ ਹੈ, ਕਿਉਂਕਿ ਇਸ ਦਿਨ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਆ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਤਾਂ ਜੋ ਕਿਸੇ ਸ਼ਰਾਰਤੀ ਅਨਸਰ ਨੂੰ ਜਿਹੜਾ ਆ ਮੌਕੇ ਤੋਂ ਨਾਕਾ ਲਗਾ ਕੇ ਜਿਹੜਾ ਕਾਬੂ ਕੀਤਾ ਜਾਵੇ। ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਐਸਐਸਪੀ ਨੇ ਭਾਰੀ ਫੋਰਸ ਦੇ ਨਾਲ ਹਾਈਟੈਕ ਨਾਕਾ ਲਗਾ ਕੇ ਹਰ ਵਾਹਨ ਦੀ ਜਿਹੜੀ ਆ ਤਸੱਲੀ ਨਾਲ ਚੈਕਿੰਗ ਕੀਤੀ ਹੈ, ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜਾ ਕਿਸੇ ਵੀ ਕਾਨੂੰਨੀ ਹਰਕਤ ਨੂੰ ਜਿਹੜਾ ਅੰਜਾਮ ਨਾ ਦਿੱਤਾ ਜਾਵੇ। ਤਾਂ ਲਗਾਤਾਰ punjab ਦੇ ਵਿੱਚ ਸਕੂਲ ਹੋਵੇ, ਕਾਲਜ ਹੋਵੇ ਜਾਂ ਫਿਰ ਗਰਾਊਂਡ ਹੋਵੇ, ਜਿੱਥੇ ਝੰਡਾ ਲਹਿਰਾਉਂਦੇ ਨੇ, ਉੱਥੇ ਸਖਤ ਪ੍ਰਬੰਧ ਕੀਤੇ ਗਏ ਨੇ, ਹਾਈ ਸਿਕਿਉਰਿਟੀ ਲਗਾਈ ਗਈ ਔਰ ਥਾਂ ਥਾਂ ਤੇ ਜਿਹੜੇ ਆ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ, ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਹ ਸਾਰੀ ਜਿਹੜੀ ਹੈ ਵਾਰਦਾਤ ਜਿਹੜੀ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਵੀ ਹੋ ਸਕੇ। ਕਿਉਂਕਿ ਬਹੁਤ ਸਾਰੇ ਲੋਕ ਨੇ ਪੰਦਰਾਂ ਅਗਸਤ ਨੂੰ ਧਮਕੀਆਂ ਵੀ ਦਿੰਦੇ ਨੇ, ਧਮਕੀਆਂ ਭਰੇ ਫੋਨ ਵੀ ਹੁੰਦੇ ਨੇ ਔਰ ਈਮੇਲਾਂ ਵੀ ਹੁੰਦੀਆਂ ਨੇ। ਇਸੇ ਚੀਜ਼ ਨੂੰ ਦੇਖਦੇ ਹੋਇਆ punjab ਪੁਲਿਸ ਨੇ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤਾਂ Barnala ਦੇ ਵਿੱਚ ਐਸਐਸਪੀ ਨੇ ਕਿਸ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਨੇ, ਕੀ ਕੀ ਜਿਹੜੀ ਹੈ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਿੰਨਾ ਕਿੰਨਾ ਥਾਵਾਂ ਤੇ ਜਿਹੜੇ ਉਹਨਾਂ ਦੇ ਵੱਲੋਂ ਕੈਮਰੇ ਲਗਾਏ ਗਏ ਨੇ। ਤਾਂ ਮੌਕੇ ਤੇ ਮੌਜੂਦ ਸਾਡੇ ਪੱਤਰਕਾਰ ਨੇ ਐਸਐਸਪੀ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਜਿਵੇਂ ਤੁਹਾਨੂੰ ਪਤਾ, ਪੰਦਰਾਂ ਅਗਸਤ ਨੂੰ ਲੈ ਕੇ Barnala ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕਰੇ ਕੀਤੇ ਗਏ ਨੇ। ਅਸੀਂ ਅੱਜ ਹਾਈਟੈਕ ਨਾਕੇ ਤੇ ਸਾਡੇ ਨਾਲ Barnala ਦੇ ਐਸਐਸਪੀ ਮੁਹੰਮਦ ਸਰਫਰਾਜ ਆਲਮ ਆ, ਉਹਨਾਂ ਨਾਲ ਕਰਦੇ ਹਾਂ ਪੂਰੀ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਅੱਜ ਕੀ ਪੁਖਤਾ ਪ੍ਰਬੰਧ ਕੀਤੇ ਗਏ ਜੀ?
ਨਿਰਮਲ ਜੀ, ਆਜ਼ਾਦੀ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ Barnala ਜ਼ਿਲ੍ਹੇ ਦੇ ਵਿੱਚ ਅਸੀਂ ਇਨਸ਼ੋਰ ਕਰ ਰਹੇ ਕਿ ਪ੍ਰੋਪਰ ਸਿਕਿਉਰਿਟੀ ਦਾ ਅਰੇਂਜਮੈਂਟ ਹੋ। ਅੱਜ ਜਿਹੜੀ ਤੇਰਾਂ ਦਿਨ ਰਾਤ ਹੈ, ਇਹਦੇ ਵਿੱਚ ਅਸੀਂ ਇਨਸ਼ੋਰ ਕਰੀਏ ਪ੍ਰੋਪਰ ਨਾਈਟ ਡੋਮੀਨੇਸ਼ਨ ਹੋ। ਲਗਭਗ ਦੋ ਸੌ ਜ਼ਿਲ੍ਹੇ ਦੀ ਫੋਰਸ ਗਰਾਊਂਡ ਤੇ ਹੈ। ਸਾਰੇ ਜੀਓ ਸਾਹਿਬਾਨ, ਜਿਤਨੇ ਵੀ ਡੀਐਸਪੀ ਹੈ, ਐਸਪੀ ਰੈਂਕ ਦੇ ਅਫਸਰ ਆਪ ਗਰਾਊਂਡ ਤੇ, ਮੈਂ ਆਪ ਵੀ ਸਾਰੇ ਪੁਆਇੰਟ ਨੂੰ ਚੈੱਕ ਕਰ ਰਹਾ ਹੂੰ। ਇਸ ਤੋਂ ਇਲਾਵਾ ਸਾਡੇ ਵੱਲੋਂ ਜਿੰਨੇ ਵੀ ਐਸਐਚਓ ਹੈ, ਉਹ ਵੀ ਗਰਾਊਂਡ ਤੇ ਹੈ। ਗਿਆਰਾਂ ਪੈਟਰੋਲਿੰਗ ਪਾਰਟੀ ਬਾਹਰ ਗਰਾਊਂਡ ਤੇ। ਇਸ ਤੋਂ ਇਲਾਵਾ ਜਿੰਨੇ ਵੀ ਸਟ੍ਰੈਟੇਜਿਕ ਪੁਆਇੰਟ ਹੈ, ਭਾਵੇਂ ਉਹ ਮੇਨ ਚੌਕ ਹੋ, ਮੇਨ ਨਾਕਾ ਹੋ ਜਾਂ ਕਾਲਾ ਮਹਿਲ ਸਟੇਡੀਅਮ ਹੋ ਜਿੱਥੇ ਇਹ ਸਮਾਗਮ ਹੋਣਾ ਹੈ, ਇਸ ਤੋਂ ਇਲਾਵਾ ਰੇਲਵੇ ਸਟੇਸ਼ਨ, ਬੱਸ ਸਟੈਂਡ, ਹਰ ਚੱਪੇ ਚੱਪੇ ਤੇ ਸਾਡੀ ਫੋਰਸ ਇਹ ਇਨਸ਼ੋਰ ਕਰ ਰਹੀ ਕਿ ਪ੍ਰੋਪਰ ਪੈਟਰੋਲਿੰਗ ਹੋ ਔਰ ਸਿਕਿਉਰਿਟੀ ਨੂੰ ਇਨਸ਼ੋਰ ਕੀਤਾ ਜਾਵੇ।
ਸਰ, ਕਿੰਨੀ ਟੋਟਲ ਫੋਰਸ ਕਿੰਨੀ ਲੱਗੀ ਹੋਈ ਹੈ?
ਲਗਭਗ ਦੋ ਸੌ ਮੁਲਾਜ਼ਮ ਗਰਾਊਂਡ ਤੇ ਹੈ।
ਔਰ ਅਸੀਂ ਫੇਜ਼ ਵਾਈਜ਼ ਕਰ ਰਹੇ ਹਾਂ, ਲਾਈਕ ਨਾ ਰਾਤ ਸਵੇਰ ਪੰਜ ਵਜੇ ਤੱਕ ਇੱਕ ਸ਼ਿਫਟ ਹੈ, ਉਸ ਤੋਂ ਬਾਅਦ ਪੰਜ ਤੋਂ ਸੱਤ ਅਗੇਨ ਪੈਟਰੋਲਿੰਗ ਹੋਣੀ ਹੈ ਔਰ ਕੱਲ ਦਿਨ ਦਾ ਜਿਹੜਾ ਏਰੀਆ ਡੋਮੀਨੇਸ਼ਨ ਉਹ ਵੱਖਰਾ ਹੋਗਾ। ਇਸ ਤੋਂ ਇਲਾਵਾ ਇਵਨ ਜਿਹੜੀ ਸੀਸੀਟੀਵੀ ਕੈਮਰਾਜ਼ ਹੋਤੀ ਹੈ, ਅ, ਸਾਡਾ ਹੈੱਡਕੁਆਟਰ ਦੇ ਵਿੱਚ ਪ੍ਰੋਪਰ ਕੰਟਰੋਲ ਰੂਮ ਬਣਾ ਹੁਆ, ਉੱਥੇ ਦੋ ਮੁਲਾਜ਼ਮ ਪੱਕੇ ਤੈਨਾਤ ਕੀਤੇ ਗਏ ਹੈ। ਉਹ ਕੈਮਰੇ ਰਾਹੀਂ ਪੂਰੇ ਸ਼ਹਿਰ ਦੇ ਵਿੱਚ ਨਾ ਨਜ਼ਰ ਰੱਖ ਰਹੇ ਹੈ, ਪ੍ਰੋਪਰ ਸਰਵੇਲੈਂਸ ਕੀਤੀ ਜਾ ਤੋ ਜਿਹੜਾ ਇਹ ਫੈ- ਸੁਤੰਤਰਤਾ ਦਿਵਸ ਦਾ ਅ, ਮੌਕਾ ਹੈ, ਇਹ ਇੱਕ ਨੈਸ਼ਨਲ ਫੈਸਟੀਵਲ ਹੈ, ਤਾਂ ਮੈਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਬੜ੍ਹ ਚੜ੍ਹ ਕੇ ਜੋਸ਼ ਦੇ ਨਾਲ ਇਸ ਨਾਮ ਤਿਉਹਾਰ 'ਚ ਹਿੱਸਾ ਲੈ ਤੇ ਜਿਹੜੇ ਅਨਸਰ ਮਾੜੇ ਬੰਦੇ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਲਈ ਮੈਂ Barnala ਪੁਲਿਸ ਤਿਆਰ ਹੈ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਸਰ, ਜਿੱਥੇ ਪੰਦਰਾਂ ਅਗਸਤ ਮਨਾਈ ਨੇ, ਕਿੰਨੇ ਕੀ ਟੋਟਲ ਏਰੀਆ ਲਾਇਆ ਸਿਕਿਉਰਿਟੀ ਨੂੰ ਲੈ ਕੇ?
ਉਹ ਜਿੱਥੇ ਸਟੇਡੀਅਮ ਹੈ, ਜਿੱਥੇ ਸਮਾਗਮ ਹੋਣਾ ਹੈ, ਉੱਥੇ ਪ੍ਰੋਪਰ ਨਾ ਡਬਲ ਗਾਰਡ ਲਾਈ ਗਈ ਹੈ, ਇਨਰ ਕਾਰਡਨ, ਆਊਟਰ ਕਾਰਡਨ ਔਰ ਲਗਭਗ ਚਾਰ ਸੌ ਚੁਰਾਸੀ ਬੰਦੇ ਦੀ ਡਿਪਲੋਇਮੈਂਟ ਪੂਰੀ ਕੀਤੀ ਜਾ ਰਹੀ ਹੈ ਪੰਦਰਾਂ ਅਗਸਤ ਦੇ ਸਮਾਗਮ ਦੇ ਵਿੱਚ।
ਇਹ ਸਨ Barnala ਦੇ ਐਸਐਸਪੀ ਮੁਹੰਮਦ ਸਰਫਰਾਜ ਆਲਮ, ਜਿਨ੍ਹਾਂ ਨੇ ਪੂਰੀ ਜਾਣਕਾਰੀ।